ਗਾਈਡੈਂਸ ਕਾਉਂਸਲਿੰਗ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਦੇ ਸਕੂਲਾਂ ਦਾ ਨਿਰੀਖਣ ਦਾ ਮੌਕਾ ਮਿਲਿਆ, ਜਿਸ ਦੇ ਤਹਿਤ ਸਰਕਾਰੀ ਹਾਈ ਸਕੂਲ ਸਰਾਂ ਅਮਾਨਤ ਖ਼ਾਂ ਦੇਖਣ ਦਾ ਸੁਭਾਗ ਪ੍ਰਾਪਤ ਹੋਇਆ। ਸਕੂਲ ਦੀ ਲਾਇਬ੍ਰੇਰੀ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਫਰਨੀਚਰ ਔਰ ਕੈਟਾਲੋਗ ਸਭ ਵਧੀਆ ਢੰਗ ਨਾਲ ਸਜਾਏ ਹੋਏ ਸਨ। ਇਸੇ ਤਰ੍ਹਾਂ ਮਿਡ ਡੇ ਮੀਲ ਲਈ ਕਿਚਨ, ਜਿਸ 'ਤੇ ਕਿ ਓਪਨ ਸ਼ੈੱਡ ਕਿਚਨ ਵੀ ਦੇਖੀ ਗਈ। ਇਸ ਤੋਂ ਇਲਾਵਾ ਜਿਹੜਾ ਡਾਈਨਿੰਗ ਹਾਲ ਸੀ, ਸ਼ੈੱਡ ਜਿਹੜਾ ਬਹੁਤ ਵਧੀਆ ਬਣਿਆ ਹੋਇਆ ਸੀ ਔਰ ਸੁਚੱਜੇ ਢੰਗ ਨਾਲ ਜਿਹੜੀ ਛਾਂ ਉਸ ਜਗ੍ਹਾ 'ਤੇ ਉਹਦੀ ਵਰਤੋਂ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੇ ਵਧੀਆ ਢੰਗ ਨਾਲ ਸਜਾਇਆ ਸੀ। ROT room ਜਿਹੜਾ ਕਿ ਬਹੁਤ ਵਧੀਆ ਢੰਗ ਨਾਲ ਲੈਕਚਰ ਜਿਹੜਾ ਚੱਲ ਰਿਹਾ ਸੀ ਔਰ ਬੱਚੇ ਬੜੇ ਹੀ ਧਿਆਨ ਨਾਲ ਜਿਹੜਾ ਸੁਣ ਰਹੇ ਸਨ। ਇਸੇ ਤਰ੍ਹਾਂ ਗਾਈਡੈਂਸ ਕਾਰਨਰ ਰੂਮ ਦੇਖਿਆ ਗਿਆ, ਜਿਸ ਵਿੱਚ ਕਿ ਬਹੁਤ ਵਧੀਆ ਢੰਗ ਨਾਲ ਚਾਰਟਸ ਲੱਗੇ ਹੋਏ ਸਨ, ਫਲੈਕਸ ਜਿਹੜੇ ਸਾਰੇ ਸਜਾਏ ਹੋਏ ਸਨ। ਬੁੱਕਸ ਜਿਹੜੀਆਂ ਕਿਤਾਬਾਂ ਉਹ ਟੇਬਲ 'ਤੇ ਡਿਸਪਲੇਡ ਸਨ ਔਰ ਹਰੇਕ ਤਰ੍ਹਾਂ ਦੀ ਗਾਈਡੈਂਸ ਬੱਚੇ ਨੂੰ ਕੰਧ ਚਿੱਤਰਾਂ ਰਾਹੀਂ ਦਿਖਾਈ ਜਾ ਰਹੀ ਸੀ ਔਰ ਦੇਖਿਆ ਕਿ ਬਹੁਤ ਹੀ ਵਧੀਆ ਅਤੇ ਪ੍ਰਭਾਵਸ਼ਾਲੀ ਜਿਹੜਾ ਕੈਰੀਅਰ ਗਾਈਡੈਂਸ ਰੂਮ ਸਰਕਾਰੀ ਹਾਈ ਸਕੂਲ ਸਰਾਂ ਅਮਾਨਤ ਖ਼ਾਂ, ਬਲਾਕ ਗੰਡੀਵਿੰਡ, ਜ਼ਿਲ੍ਹਾ ਤਰਨਤਾਰਨ 'ਚ ਬਣਿਆ ਹੋਇਆ ਹੈ। ਇਤਿਹਾਸ ਦੇ ਪੱਖੋਂ ਇਹ ਕਸਬਾ ਬਹੁਤ ਹੀ ਇਤਿਹਾਸਕ ਹੈ ਔਰ ਸਰਾਂ ਅਮਾਨਤ ਖ਼ਾਂ ਜੋ ਕਿ ਜਹਾਂਗੀਰ ਦੇ ਰਾਜ ਦੌਰਾਨ ਕੈਲੀਗ੍ਰਾਫਰ ਸਨ, ਉਹਨਾਂ ਨੇ ਇਸ ਜਗ੍ਹਾ 'ਤੇ ਇੱਕ ਸਰਾਂ ਤਾਮੀਰ ਕਰਾਈ, ਜਿਸ ਨੂੰ ਕਿ ਸਰਾਏ ਅਮਾਨਤ ਖ਼ਾਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਔਰ ਇਸ ਇਤਿਹਾਸਕ ਪਿਛੋਕੜ ਵਾਲੇ ਪਿੰਡ ਦੇ ਵਿੱਚ ਇਹ ਸਰਕਾਰੀ ਹਾਈ ਸਕੂਲ ਸਰਾਂ ਅਮਾਨਤ ਖ਼ਾਂ ਮੌਜੂਦ ਹੈ, ਜਿੱਥੇ ਕਿ ਪੁਰਾਤਨ ਬਿਲਡਿੰਗਾਂ ਵੀ ਮੌਜੂਦ ਹਨ।